ਨਵੰਬਰ ਮਹੀਨਾ ਖਤਮ ਹੋਣ ਜਾ ਰਿਹਾ ਹੈ ਤਾਂ ਦਸੰਬਰ ਮਹੀਨੇ ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਜਿਹੜੇ ਲੋਕਾਂ ਨੂੰ ਬੈਂਕ ਦੇ ਨਾਲ ਸੰਬੰਧਿਤ ਕੰਮ ਨੇ, ਉਹਨਾਂ ਦੇ ਲਈ ਇਹ ਖਬਰ ਕਾਫੀ ਅਹਿਮ ਮੰਨੀ ਜਾ ਰਹੀ ਹੈ, ਕਿਉਂਕਿ ਸਤਾਰਾਂ ਦਿਨ ਦਸੰਬਰ ਮਹੀਨੇ ਬੈਂਕ ਬੰਦ ਰਹਿਣ ਵਾਲੇ ਨੇ। ਤੇ ਜਿਹੜੇ ਲੋਕਾਂ ਨੂੰ ਬੈਂਕ ਦੇ ਨਾਲ ਰਿਲੇਟਡ ਜ਼ਰੂਰੀ ਕੰਮ ਨੇ, ਉਹ ਆਪਣੇ ਕੰਮ ਨਿਪਟਾ ਲੈਣ,
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਕੋਸ਼ਿਸ਼ਾਂ ਸਦਕਾ ਹੁਣ ਪੰਜਾਬ ਦੇ ਲੋਕ ਸਰੀਰਕ ਤੰਦਰੁਸਤੀ ਪੱਖੋਂ ਜਾਗਰੂਕ ਹੋ ਰਹੇ ਨੇ। ਇਹੀ ਕਾਰਨ ਹੈ ਕਿ ਸੂਬੇ ਦੀਆਂ ਪਾਰਕਾਂ 'ਚ ਰੋਜ਼ਾਨਾ ਸਵੇਰੇ ਸ਼ਾਮ ਲੋਕ ਯੋਗਾ ਕਰਦੇ ਦਿਖਾਈ ਦੇ ਰਹੇ ਨੇ। ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਸੀਐਮ ਦੀ ਯੋਗਸ਼ਾਲਾ ਜਨ ਮੁਹਿੰਮ ਬਣ ਗਈ ਹੈ। ਇਸ ਮੁਹਿੰਮ ਤਹਿਤ ਪੰਜਾਬ ਭਰ ਦੇ ਜ਼ਿਲ੍ਹਿਆਂ 'ਚ ਤਿੰਨ ਹਜ਼ਾਰ ਤੋਂ ਜ਼ਿਆਦਾ ਯੋਗ ਕਲਾਸਾਂ ਚੱਲ ਰਹੀਆਂ, ਜਿਸ ਦੇ ਵਿੱਚ ਰੋਜ਼ਾਨਾ ਅੱਸੀ ਹਜ਼ਾਰ ਤੋਂ ਵੱਧ ਲੋਕ ਯੋਗਾ ਕਰ ਰਹੇ ਨੇ।
ਮੇਰਾ ਨਾਮ ਜੋਤੀ ਕੌਰ ਹੈ ਤੇ ਮੈਨੂੰ ਡੇਢ ਸਾਲ ਹੋ ਚੁੱਕਿਆ ਹੈ, ਮੈਂ ਹਰ ਇੱਕ ਵਰਗ ਦੇ ਲੋਕਾਂ ਨੂੰ ਯੋਗਾ ਸਿਖਾ ਰਹੀ ਹਾਂ। ਅਸਥਮਾ ਦੀ ਪ੍ਰੋਬਲਮ ਵੈ ਸਰਵਾਈਕਲ ਦੀ ਪ੍ਰੋਬਲਮ, ਮੋਟਾਪੇ ਦੀ ਪ੍ਰੋਬਲਮ ਸੀ, ਸ਼ੂਗਰ ਦੀ ਪ੍ਰੋਬਲਮ ਸੀ, ਬੀਪੀ ਹਾਈ ਹੁੰਦਾ ਸੀ, ਉਹਨਾਂ ਦੀ ਕਾਫੀ ਬਿਮਾਰੀਆਂ ਦੂਰ ਦੂਰ ਹੋਈਆਂ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਮੰਨਣਾ ਹੈ ਕਿ ਇਸ ਸਮੇਂ ਦੀ ਲੋੜ ਹੈ ਕਿ ਨਾ ਸਿਰਫ ਚੰਗੀ ਸਿਹਤ ਬਣਾਈ ਜਾਵੇ, ਸਗੋਂ ਉਹਨਾਂ ਲੋਕਾਂ ਨੂੰ ਤਣਾਅ ਤੋਂ ਵੀ ਦੂਰ ਕੀਤਾ ਜਾਵੇ ਜਿਨ੍ਹਾਂ ਨੂੰ ਆਪਣੇ ਜੀਵਨ 'ਚ ਹਰ ਰੋਜ਼ ਅਨੇਕਾਂ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਅਜਿਹੇ 'ਚ ਮੁਫਤ ਸੀਐਮ ਦੀ ਯੋਗਸ਼ਾਲਾ ਲੋਕਾਂ ਲਈ ਕਾਰਗਰ ਸਾਬਿਤ ਹੋ ਰਹੀ ਹੈ।
ਇੱਕ ਮਿਸ ਕਾਲ ਮਾਰਨੀ ਹੈ ਤੁਸੀਂ, ਅਸੀਂ ਤੁਹਾਡੇ ਕੋਲੇ ਯੋਗਾ ਦਾ ਟੀਚਰ ਭੇਜਾਂਗੇ, ਉਹ ਤੁਹਾਨੂੰ ਉੱਥੇ ਯੋਗਾ ਕਰਾਊਗਾ ਔਰ ਤੁਹਾਡੇ ਆਲੇ ਦੁਆਲੇ ਤੋਂ ਹੀ ਹੋਊਗਾ ਕੋਈ ਨਾ ਕੋਈ, ਔਰ ਅਸੀਂ ਫ੍ਰੀ ਦੇ ਵਿੱਚ ਉਹ ਭੇਜਾਂਗੇ। ਤੇ ਤੁਸੀਂ ਮਹੀਨੇ ਦੋ ਮਹੀਨੇ 'ਚ ਤੁਸੀਂ ਆਪਣੇ ਸਿਹਤ ਪੱਖੋਂ ਵੀ ਫਰਕ ਨਜ਼ਰ ਆਊਗਾ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਸਿਹਤਮੰਦ ਰਵੇ।
ਕਿਉਂਕਿ ਸਤਾਰਾਂ ਦਿਨ ਦਸੰਬਰ ਮਹੀਨੇ ਬੈਂਕ ਬੰਦ ਰਹਿਣਗੇ। ਤੁਹਾਨੂੰ ਵਿਸਥਾਰ ਦੇ ਨਾਲ ਪੂਰੀ ਜਾਣਕਾਰੀ ਦੇਵਾਂਗੇ ਕਿ ਕਿਹੜੇ-ਕਿਹੜੇ ਦਿਨਵਾਰ ਬੈਂਕਾਂ ਦੀ ਛੁੱਟੀ ਦਾ ਜਿਹੜਾ ਐਲਾਨ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਦਸੰਬਰ ਮਹੀਨੇ ਦੀ ਸ਼ੁਰੂਆਤ ਹੋਣ ਜਾ ਰਹੀ ਹੈ, ਤਾਂ ਇਸੇ ਨੂੰ ਲੈ ਕੇ ਸਤਾਰਾਂ ਦਿਨ ਬੈਂਕ ਦੀਆਂ ਛੁੱਟੀਆਂ ਜਿਹੜੀਆਂ ਹੋਣਗੀਆਂ। ਇਸ ਦੌਰਾਨ ਕ੍ਰਿਸਮਸ ਅਤੇ ਗੋਆ ਲਿਬਰੇਸ਼ਨ ਡੇ ਵਰਗੇ ਵੱਡੇ ਤਿਉਹਾਰ ਮਨਾਏ ਜਾਣਗੇ। ਹਾਲਾਂਕਿ ਮਹੀਨੇ ਦੇ ਚਾਰ ਐਤਵਾਰ ਅਤੇ ਦੂਜੇ ਅਤੇ ਚੌਥੇ ਸ਼ਨੀਵਾਰ ਨੂੰ ਵੀ ਜਿਹੜੇ ਬੈਂਕ ਨੇ ਉਹ ਬੰਦ ਰਹਿਣਗੇ। ਆਰ ਬੀ ਆਈ the website ਮੁਤਾਬਿਕ ਸਾਰੇ ਅਨੁਸੂਚਿਤ ਅਤੇ ਗੈਰ ਅਨੁਸੂਚਿਤ ਬੈਂਕ ਦੂਜੇ ਅਤੇ ਚੌਥੇ ਸ਼ਨੀਵਾਰ ਨੂੰ ਜਨਤਕ ਛੁੱਟੀ ਮਨਾਉਣਗੇ। ਬੈਂਕ ਦੀਆਂ ਛੁੱਟੀਆਂ ਰਾਜ ਦੇ ਆਧਾਰ ਤੇ ਵੱਖ-ਵੱਖ ਹੁੰਦੀਆਂ ਹਨ। ਤੁਹਾਨੂੰ ਦੱਸ ਦਈਏ ਕਿ ਦੇਸ਼ ਦੇ ਕਿਹੜੇ-ਕਿਹੜੇ ਸੂਬੇ ਵਿੱਚ ਕਿਸ ਤਰੀਕ ਨੂੰ ਅਤੇ ਕਿਸ ਕਾਰਨ ਕਰਕੇ ਬੈਂਕਾਂ ਦੀ ਛੁੱਟੀ ਹੋਵੇਗੀ, ਤੁਹਾਨੂੰ ਵਿਸਥਾਰ ਦੇ ਨਾਲ ਦੱਸਦੇ ਹਾਂ। ਇੱਕ ਦਸੰਬਰ ਨੂੰ ਐਤਵਾਰ ਹੈ, ਜਿਸ ਕਰਕੇ ਸਾਰੇ ਦੇਸ਼ ਦੇ ਬੈਂਕ ਬੰਦ ਰਹਿਣਗੇ। ਤਾਂ ਤਿੰਨ ਦਸੰਬਰ ਦੀ ਗੱਲ ਕੀਤੀ ਜਾਵੇ ਤਾਂ ਤਿੰਨ ਦਸੰਬਰ ਜਿਹੜਾ ਸ਼ੁੱਕਰਵਾਰ ਪੈਂਦਾ ਹੈ, ਗੋਆ ਦੇ ਵਿੱਚ ਸੈਂਟ ਫਰਾਂਸਿਸ ਜ਼ੇਵੀਅਰ ਦੇ ਤਿਉਹਾਰ ਦੇ ਮੌਕੇ ਤੇ ਜਿਹੜੇ ਬੈਂਕ ਨੇ ਉਹ ਬੰਦ ਰਹਿਣਗੇ। ਅੱਠ ਦਸੰਬਰ ਨੂੰ ਫਿਰ ਐਤਵਾਰ ਦੀ ਛੁੱਟੀ ਹੋਵੇਗੀ। ਬਾਰਾਂ ਦਸੰਬਰ ਨੂੰ ਮੇਘਾਲਿਆ ਦੇ ਵਿੱਚ ਪਾਤੋਗਤ ਨਿੰਗਮਿੰਜ਼ਾ ਸੰਗਮਾ ਦੇ ਮੌਕੇ ਤੇ ਜਿਹੜਾ ਬੈਂਕ ਬੰਦ ਰਹਿਣਗੇ। ਚੌਦਾਂ ਦਸੰਬਰ ਨੂੰ ਦੂਜਾ ਸ਼ਨੀਵਾਰ ਹੋਣ ਕਾਰਨ ਸਾਰੇ ਦੇਸ਼ ਦੇ ਬੈਂਕਾਂ ਨੂੰ ਜਿਹੜਾ ਹੈ ਬੰਦ ਕਰਨ ਦਾ ਜਿਹੜੀ ਗੱਲ ਕਹੀ ਗਈ ਹੈ, ਤੇ ਪੰਦਰਾਂ ਦਸੰਬਰ ਫਿਰ ਐਤਵਾਰ ਨੂੰ ਸਰਕਾਰੀ ਛੁੱਟੀ ਕਾਰਨ ਬੈਂਕ ਬੰਦ ਰਹਿਣਗੇ। ਤੇ ਯਾਨੀ ਕਿ ਸਤਾਰਾਂ ਦਸੰਬਰ ਨੂੰ, ਮਾਫ ਕਰਨਾ, ਸਤਾਰਾਂ ਦਿਨ ਜਿਹੜੇ ਬੈਂਕ ਬੰਦ ਰਹਿਣ ਵਾਲੇ ਨੇ ਦਸੰਬਰ ਮਹੀਨੇ। ਤਾਂ ਇਸੇ ਅਕੋਰਡਿੰਗ ਜਿਹੜੇ ਲੋਕਾਂ ਨੂੰ ਜ਼ਰੂਰੀ ਕੰਮ ਨੇ ਉਹ ਆਪਣੇ ਇਸ ਚਾਰਜ ਸ਼ੀਟ ਦੇ ਅਕੋਰਡਿੰਗ ਬਣਾ ਲੈਣ, ਕਿਉਂਕਿ ਆਰ ਬੀ ਆਈ the website ਦੇ ਉੱਤੇ ਇਹ ਸਾਰੇ ਦਿਨਵਾਰ ਜਿਹੜੇ ਉਹ ਜਾਰੀ ਕਰ ਦਿੱਤੇ ਗਏ ਨੇ ਕਿ ਕਿਹੜੇ-ਕਿਹੜੇ ਦਿਨਵਾਰ ਬੈਂਕਾਂ ਦੀ ਛੁੱਟੀ ਹੋਣ ਵਾਲੀ ਹੈ। ਤਾਂ ਸਾਲ ਦੇ ਆਖਰੀ ਮਹੀਨੇ ਦੀ ਜਿਹੜੀ ਸ਼ੁਰੂਆਤ ਹੋ ਜਾਵੇਗੀ, ਦਸੰਬਰ ਮਹੀਨੇ ਦੀ ਸ਼ੁਰੂਆਤ ਕੁਝ ਦਿਨਾਂ ਦਿਨਾਂ ਦੇ ਬਾਅਦ ਹੋ ਜਾਣੀ ਹੈ। ਤਾਂ ਇਸੇ ਦੌਰਾਨ ਆਰ ਬੀ ਆਈ ਦੇ ਵੱਲੋਂ ਸਤਾਰਾਂ ਦਿਨਾਂ ਦੀ ਜਿਹੜੀ ਛੁੱਟੀ ਦੀ ਗੱਲ ਆਖੀ ਗਈ ਹੈ, ਯਾਨੀ ਕਿ ਸਤਾਰਾਂ ਦਿਨ ਹੁਣ ਜਿਹੜੇ ਬੈਂਕ ਜਿਹੜੇ ਬੈਂਕ ਨੇ ਉਹ ਬੰਦ ਰਹਿਣ ਵਾਲੇ ਨੇ। ਤਾਂ ਸਾਰੀ ਸੂਚੀ ਵੈਬਸਾਈਟ ਆਰ ਬੀ ਆਈ the website ਦੇ ਉੱਤੇ ਜਾਰੀ ਕੀਤੀ ਗਈ ਹੈ, ਜਿਸ ਦੇ ਵਿੱਚ ਪੂਰੀ ਵਿਸਤਾਰ ਤਹਿਤ ਜਾਣਕਾਰੀ ਦਿੱਤੀ ਗਈ ਹੈ ਕਿ ਕਿਹੜੇ-ਕਿਹੜੇ ਵਾਰ ਅਤੇ ਕਿਹੜੇ-ਕਿਹੜੇ ਤਰੀਕਾਂ ਨੂੰ ਬੈਂਕ ਦੀ ਛੁੱਟੀ ਹੋਵੇਗੀ। ਯਾਨੀ ਕਿ ਜਿਹੜੇ ਲੋਕਾਂ ਨੂੰ ਜ਼ਰੂਰੀ ਕੰਮ ਹੈ ਉਹ ਆਪਣੇ ਇਸ ਵੈਬਸਾਈਟ ਆਰ ਬੀ ਆਈ the website ਦੇ ਮੁਤਾਬਿਕ ਬਣਾ ਲੈਣ, ਇੱਕ ਸਕੈਜੂਅਲ ਤਿਆਰ ਕਰ ਲੈਣ, ਤਾਂ ਕਿ ਉਹਨਾਂ ਨੂੰ ਕੋਈ ਹੋਰ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪਵੇ।